ਤੁਹਾਨੂੰ ਇੱਕ ਆਪਾਂ ਕ੍ਰਾਸ ਬਰੀਡ ਦੀ ਆਹ ਗਾਂ ਤੋਰ ਕੇ ਦਿਖਾਉਣੇ ਆ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ ਹਨਾ। ਤੋਰੀ ਬਾਈ ਮਾੜਾ ਜਿਹਾ, ਤੇ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਸਾਰੀ। ਆਰਡਰ ਆਰਡਰ ਦੇਖੋ ਤੁਸੀਂ, ਬਹੁਤ ਸੋਹਣਾ ਬਣਾਇਆ ਹੋਇਆ ਗਾਂ ਨੇ। ਬਾਕੀ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ, ਡਿਟੇਲ ਲੈ ਕੇ ਦੇਵਾਂਗੇ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈ ਇਹ ਥੱਲੇ। ਗਾਂ ਚੰਗੀ ਆ, ਆਰਡਰ ਆਰਡਰ ਚੰਗਾ ਗਾ ਬਣਾਇਆ ਹੋਇਆ। ਦੇਖ ਸਕਦੇ ਤੁਸੀਂ, ਆਰਡਰ ਆਰਡਰ ਬਹੁਤ ਸੋਹਣਾ ਬਣਾਇਆ ਹੋਇਆ ਗਾਂ ਨੇ। ਤੇ ਲੇਵਾ ਦੇਖ ਸਕਦੇ ਤੁਸੀਂ ਬੈਕ ਸਾਈਡ ਨੂੰ ਹਨਾ। ਬਾਕੀ ਆਪਾਂ ਜੋ ਬਾਈ ਨਾਲ ਕਰਦੇ ਹਾਂ ਗੱਲਬਾਤ ਤੇ ਤੁਹਾਨੂੰ ਡਿਟੇਲ ਲੈ ਕੇ ਦਿੰਦੇ ਹਾਂ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਨੰਬਰ ਵੀ ਲੈ ਦਿਆਂਗੇ ਤੁਹਾਨੂੰ। ਤੇ ਬਾਕੀ ਤੁਸੀਂ ਦੇਖ ਸਕਦੇ ਹੋ ਨਾ, ਗਾਂ ਬਹੁਤ ਸੋਹਣੀ ਹੈਗੀ, ਕ੍ਰਾਸ ਬਰੀਡ ਚ ਪੈ ਜਾਂਦੀ ਆ। ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਹੈ ਜੀ ਆਪਣਾ?
ਜਸਵਿੰਦਰ ਸਿੰਘ ਹੈ।
ਜਸਵਿੰਦਰ, ਪਿੰਡ ਕਿਹੜਾ ਬਾਈ?
ਜਿਉਂਦਾ ਜੀ।
ਜਿਉਂਦਾ, ਜ਼ਿਲ੍ਹਾ ਬਠਿੰਡਾ ਹਨਾ?
ਹਾਂਜੀ।
ਠੀਕ ਆ, ਤੇ ਚੌ ਦੇ ਕੋਲੇ ਰਹਿ ਗਿਆ ਹਨਾ ਇਹ ਜਿਉਂਦੀ। ਠੀਕ ਆ ਬਾਈ, ਕਿੰਨਵੇਂ ਸੂਏ ਸੂਈ ਆ ਇਹ?
ਇਹ ਭਲੂਣ ਆ ਵੀਰੇ, ਮੂੰਹੋਂ ਚੌਗੀ ਆ।
ਇਹ ਮੂੰਹੋਂ ਚੌਗੀ ਆ, ਪਹਿਲੇ ਸੂਏ ਸੂਈ ਆ। ਕੈ ਕੁ ਦਿਨ ਹੋ ਗਏ ਸੂਈ ਨੂੰ?
ਸੂਈ ਨੂੰ ਅੱਜ ਪੰਜਵਾਂ ਦਿਨ ਆ।
ਪੰਜਵਾਂ ਦਿਨ ਆ। ਬੱਚਾ ਮਗਰ ਬੱਸਾ ਕਿ ਬੱਸੀ? ਬੱਸਾ ਮਗਰ ਆ। ਠੀਕ ਆ, ਲੈ ਵੀ ਦੋਸਤੋ, ਭਲੂਣ ਬੱਸੀ ਸੂਈ ਹੈਗੀ। ਬਾਈ ਕਹਿੰਦਾ ਚੌਥਾ ਪੰਜਵਾਂ ਦਿਨ ਆ। ਆਰਡਰ ਆਰਡਰ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਸੋਹਣਾ ਬਣਾਇਆ ਹੋਇਆ ਹੈਗਾ।
17 ਕਿਲੋ ਬੋਲਾ ਤਿਆਰ ਆ ਬਾਈ।
17 ਕਿਲੋ ਬੋਲਾ ਤਿਆਰ ਆ ਜਮਾ। ਠੀਕ ਆ, ਤੇ ਬਾਈ ਕਿੰਨਾ ਕੁ ਦੁੱਧ ਕਰ ਜੂਗੀ ਫਿਰ?
ਦੁੱਧ ਦੇ ਦੂ ਬਾਈ 23 ਕਿਲੋ ਬਾਈ।
22-23 ਕਿਲੋ। ਠੀਕ ਆ, ਲੈ ਵੀ ਪਹਿਲੇ ਸੂਏ ਦੀ ਬੱਸੀ ਹੈਗੀ, 17 ਕਿਲੋ ਬਾਈ ਕਹਿੰਦਾ ਬੋਲਾ ਤਿਆਰ ਹੈਗਾ ਤੇ 22-23 ਕਿਲੋ ਦੁੱਧ ਕਰ ਜੂਗੀ। ਤੇ ਦੇਖ ਸਕਦੇ ਤੁਸੀਂ, ਬਹੁਤ ਸੋਹਣੀ ਹੈਗੀ ਹਨਾ। ਆਰਡਰ ਆਰਡਰ ਚੰਗਾ ਬਣਾਇਆ ਹੋਇਆ ਬੈਕ ਸਾਈਡ ਤੋਂ ਜਿਹੜਾ ਦੇਖ ਸਕਦੇ ਤੁਸੀਂ, ਬਹੁਤ ਸੋਹਣਾ ਜਿਹੜਾ ਆਰਡਰ ਬਣਾਇਆ ਹੋਇਆ ਬੱਸੀ ਨੇ। ਤੇ ਜਿਉਂਦ ਪਿੰਡ ਆ ਬਾਈ ਦਾ, ਜ਼ਿਲ੍ਹਾ ਬਠਿੰਡਾ, ਚੌ ਕੋਲੇ ਰਹਿ ਜਾਂਦਾ, ਰਾਮਪੁਰੇ ਕੋਲੇ 5-7 ਕਿਲੋਮੀਟਰ ਤੇ ਪਿੰਡ ਰਹਿ ਜਾਂਦਾ ਰਾਮਪੁਰੇ ਤੋਂ, ਤੇ ਝੌ ਤੋਂ ਵੀ 5-7 ਕਿਲੋਮੀਟਰ ਹੀ ਆ ਇਹ। ਤੇ ਬਾਕੀ ਬਾਈ ਰੇਟ ਦੀ ਗੱਲ ਕਰੀਏ, ਰੇਟ ਕੀ ਕਰਤਾ?
ਰੇਟ ਇਹਦਾ 65,000 ਰੁਪਏ।
65,000 ਆ। ਠੀਕ ਆ, ਤੇ ਲੈਣ ਦੇਣ ਬਾਈ?
ਬਾ ਮਾੜਾ ਮੋਟਾ ਮਾਨ ਤਾਨ।
ਮਾਨ ਤਾਨ ਹੋ ਜਾਊਗਾ। ਤੇ ਵਪਾਰ ਕਰਦੇ ਹੋ ਬਾਈ?
ਹਾਂ ਹਾਂ।
ਠੀਕ ਆ, ਤੇ ਨੰਬਰ ਬੋਲ ਦੇ ਬਾਈ ਆਪਣਾ।
98722।
98722।
32148।
32148।
ਬਾਕੀ 10 ਬੈੜਾਂ ਆਪਣੇ ਕੋਲੇ ਘਰੇ ਖੜੀਆਂ ਹੀ ਹੁੰਦੀਆਂ ਜੇ ਕਿਸੇ ਨੇ ਲੈਣੀ।
ਘਰੇ ਖੜੀਆਂ ਹੁੰਦੀਆਂ 10 ਬੈੜਾਂ।
10 ਬੈੜਾਂ।
ਠੀਕ ਆ, ਲੈ ਵੀ ਬਾਈ ਕੋਲੇ ਘਰੇ ਵੀ 10, ਮੰਨ ਲਓ ਵੀ 8-10 ਬੈੜਾਂ ਇਹਦੀਆਂ ਬਾਈ ਕਹਿੰਦਾ ਖੜੀਆਂ ਹੁੰਦੀਆਂ। ਜੇ ਕਿਸੇ ਭਰਾ ਨੇ ਘਰੋਂ ਜਾ ਕੇ ਤਸੱਲੀ ਨਾਲ ਲੈ ਕੇ ਆਉਣੀ ਆ ਦੋ ਡੰਗ ਚਵਾ ਕੇ, ਤਾਂ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਲਿਓ। ਤੇ ਜਿਉਂਦ ਪਿੰਡ ਆ ਬਾਈ ਦਾ, ਰਾਮਪੁਰੇ ਤੋਂ 5-7 ਕਿਲੋਮੀਟਰ ਚੜ੍ਹਦੇ ਵਾਲੀ ਸਾਈਡ ਨੂੰ ਰਹਿ ਜਾਂਦਾ ਰਾਮਪੁਰੇ ਤੋਂ। ਤੇ ਬਾਕੀ ਆਹ ਗਾਂ ਸੋਹਣੀ ਹੈਗੀ, ਨੰਬਰ ਲੈਤਾ ਤੁਹਾਨੂੰ, 65,000 ਬਾਈ ਮੁੱਲ ਕਰਦਾ। ਬਾਕੀ ਤੁਹਾਨੂੰ ਇੱਕ ਆਪਾਂ HF ਦੀ ਬਾਈਆਂ ਦੀ ਗਾਂ ਤੋਰ ਕੇ ਦਿਖਾਉਣੇ ਆ ਹਨਾ, ਤੇ ਰੇਟ ਰੂਟ ਤੋਂ ਕਨਫਰਮ ਕਰਾਂਗੇ ਸਾਰਾ, ਆਪਾਂ ਗੱਲਬਾਤ ਬਾਈ ਨਾਲ ਕਰਾਂਗੇ, ਡਿਟੇਲ ਲੈ ਕੇ ਦੇਵਾਂਗੇ। ਚੰਗੀ ਆ ਗਾਂ, ਕੱਦ ਕਾਠ ਦੀ, ਬੇਲ ਬੂਲ ਵੀ ਬਹੁਤ ਆ। ਤੋਰੀ ਬਾਈ ਮਾੜਾ ਜਿਹਾ, ਤੇ ਬਾਕੀ ਤੁਹਾਨੂੰ ਆਪਾਂ ਤੋਰ ਕੇ ਦਿਖਾਉਣੇ ਆ ਤੇ ਡਿਟੇਲ ਤੁਹਾਨੂੰ ਸਾਰੀ ਲੈ ਕੇ ਦੇਵਾਂਗੇ। ਦੇਖੋ ਤੁਸੀਂ ਗਾਂ ਹਨਾ, ਤੁਰਦੀ ਚੈੱਕ ਕਰ ਲਓ, HF ਚ ਆ ਜਾਂਦੀ ਹੈਗੀ। ਤੇ ਬਾਕੀ ਡਿਟੇਲ ਤੁਹਾਨੂੰ ਸਾਰੀ ਬਾਈ ਤੋਂ ਆਪਾਂ ਲੈ ਕੇ ਦੇਵਾਂਗੇ, ਵੀਡੀਓ ਲਾਸਟ ਤੱਕ ਦੇਖੋ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਦਾ ਸੰਪਰਕ ਨੰਬਰ ਆਪਾਂ ਲੈ ਕੇ ਦੇਵਾਂਗੇ। ਪੁੱਛਾਂਗੇ ਡਿਟੇਲ ਚ ਬਾਈ ਕਿੰਨਾ ਦੁੱਧ ਹੁੰਦੀ ਹੈਗੀ, ਕਿੰਨਵੇਂ ਸੂਏ ਸੂਈ ਹੋਈ ਹੈ ਨਾ। ਕੱਦ ਕਾਠ ਤੇ ਬੇਲ ਬੂਲ ਤੁਸੀਂ ਦੇਖ ਸਕਦੇ ਹੋ ਗਾਂ ਦੀ ਬਹੁਤ ਆ ਗਈ। ਤੇ ਇਧਰੋਂ ਸਾਈਡ ਤੋਂ ਥਣ ਹਵਾਨਾ ਜਿਹੜਾ ਦੇਖ ਸਕਦੇ ਹੋ। ਬਾਕੀ ਆਪਾਂ ਬਾਈ ਨਾਲ ਕਰਾਂਗੇ ਗੱਲਬਾਤ ਵੀ ਕਿੰਨਾ ਮਾਲ ਮੁੱਲ ਕਰਦਾ, ਕਿੰਨਾ ਦੁੱਧ ਆ। ਬੰਨ ਲਾ ਬਾਈ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਗਾਂ ਗਈ। ਤੇ ਆਜੋ ਬਾਈ ਨਾਲ ਫਿਰ ਆਪਾਂ ਕਰਦੇ ਹਾਂ ਗੱਲਬਾਤ ਤੇ ਡਿਟੇਲ ਲੈ ਕੇ ਦਿੰਦੇ ਹਾਂ ਤੁਹਾਨੂੰ ਆਹ ਗਾਂ ਦੀ ਆਪਾਂ।
ਬਾਈ ਸਤਿ ਸ੍ਰੀ ਅਕਾਲ, ਕੀ ਨਾਮ ਆ ਬਾਈ ਆਪਣਾ?
ਜਗਦੇਵ ਜੀ।
ਜਗਦੇਵ, ਕਿਹੜਾ ਪਿੰਡ ਆ ਬਾਈ ਜਗਦੇਵ?
ਖੀਵਾ ਮੀਹਾਂ ਸਿੰਘ ਵਾਲਾ।
ਜ਼ਿਲ੍ਹਾ ਮਾਨਸਾ ਪੈਂਦਾ?
ਜ਼ਿਲ੍ਹਾ ਮਾਨਸਾ।
ਠੀਕ ਆ ਬਾਈ, ਆ ਗਾਂ ਦੀ ਗੱਲ ਕਰੀਏ, ਕਿੰਨਵੇਂ ਸੂਏ ਸੂਈ ਆ?
ਇਹ ਤੀਜੇ ਸੂਈ ਆ ਬਾਈ, ਬੋਲੇ ਚੋਂ ਸਾਫ਼ ਹੋ ਕੇ ਹੁਣ 15 ਲੀਟਰ ਦੁੱਧ ਤਿਆਰ ਆ।
15 ਲੀਟਰ ਤਿਆਰ ਆ। ਕਹਿ ਕੇ ਦਿਨ ਹੋ ਗਏ ਸੂਈ ਨੂੰ?
ਅੱਜ ਚੌਥਾ ਦਿਨ ਆ, ਪੰਜਵਾਂ।
ਪੰਜਵਾਂ ਦਿਨ ਆਗਾ। ਮਗਰ ਬੱਚਾ ਕੀ ਆ?
ਬੱਸਾ ਜੀ।
ਮਗਰ ਬੱਸਾ ਗਾ। ਠੀਕ ਆ। ਤੇ ਬਾਈ ਰੇਟ ਦੀ ਗੱਲ ਕਰੀਏ, ਇਹਦਾ ਰੇਟ ਕਿੰਨਾ ਕਰਿਆ ਇੱਥੇ ਮੰਡੀ ਤੇ?
80,000 ਜੀ।
80,000 ਆ। ਠੀਕ ਆ। ਤੇ ਲੈਣ ਦੇਣਾ?
ਕਰ ਲਾਂਗੇ ਮਾੜਾ ਮੋਟਾ ਕੋਈ ਨਾ।
ਮੌਕੇ ਤੇ ਮਾਣ ਤਾਣ ਹੋ ਜਾਊਗਾ।
ਹਾਂਜੀ ਹਾਂ।
ਠੀਕ ਆ। ਲੈ ਵੀ ਬਾਈ ਮੁੱਲ ਤਾਂ 80,000 ਕਰਦਾ, ਬਾਕੀ ਬਾਈ ਕਹਿੰਦਾ ਫੋਨ ਤੇ ਗੱਲਬਾਤ ਕਰ ਲਾਂਗੇ। ਰੇਟ ਜਿਹੜੇ ਦੋਸਤੋ ਮੰਡੀ ਤੇ ਹਨਾ ਕਰਨੇ ਪੈਂਦੇ ਹੈਗੇ, ਮੂੰਹੋਂ ਮੰਗੇ ਤਾਂ ਦੋਸਤੋ ਕੋਈ ਦਿੰਦਾ ਨਹੀਂ। ਤੇ ਬਾਈ ਨੰਬਰ ਬੋਲ ਦੇ ਆਪਣਾ।
94649।
94649।
79576।
79576। ਠੀਕ ਆ। ਲੈ ਵੀ ਇਹ ਬਾਈ ਦਾ ਨੰਬਰ ਆਗਾ। 15 ਕਿਲੋ ਦੁੱਧ ਆ ਬਾਈ ਹੁਣ?
ਹਾਂਜੀ ਹਾਂ।
ਤੇ ਬਾਈ ਕਿੰਨੇ ਕੀ ਉਮੀਦ ਆ ਵੀ ਕਿੰਨਾ ਕਰ ਜੂਗੀ?
ਕੱਢੂਗੇ 28 29 ਦੇ ਰੇਟ ਵਿੱਚ।
28 29 ਦੇ ਏਟੇ ਬੇਟੇ ਹਨਾ। ਮੰਨ ਲਓ ਕੱਦ ਕਾਠ ਚੰਗਾ, ਬੇਲ ਬੂਲ ਵੀ ਬਹੁਤ ਆ ਨਾ ਗਾਂ ਦੀ।
ਹਾਂਜੀ ਹਾਂ।
ਠੀਕ ਆ। ਲੈ ਵੀ 28 29 ਕਿਲੋ ਦੀ ਕੰਪੈਸਿਟੀ ਵਾਲੀ ਗਾਂ ਗਈ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਤੁਸੀਂ ਬਾਈ ਨਾਲ ਸੰਪਰਕ ਜਿਹੜਾ ਕਰ ਸਕਦੇ ਹੋਗੇ। ਠੀਕ ਹੈ। ਬਾਈਆਂ ਕੋਲੇ ਆ ਕੱਟੀ ਹੈਗੀ ਤੇ ਸੂਣ ਵਾਲੀ ਆ ਹਜੇ 5-7 ਦਿਨਾਂ ਦੀ ਕੱਚੀ ਆ। ਪਹਿਲਾਂ ਤੁਸੀਂ ਤੁਰਦੀ ਚੈੱਕ ਆਊਟ ਕਰ ਲਿਓ ਹਨਾ। ਦੇਖ ਸਕਦੇ ਹੋ ਤੁਸੀਂ, ਡਿਟੇਲ ਇਹਦੀ ਵੀ ਲੈ ਕੇ ਦੇਵਾਂਗੇ। ਤੇ ਪਹਿਲੇ ਸੂਏ ਜਿਹੜਾ ਸੂਣਾ ਹਜੇ ਕੱਟੀ ਨੇ, ਦੇਖ ਸਕਦੇ ਹੋ ਤੁਸੀਂ ਸਿੰਗਾਂ ਸੁੰਗਾਂ ਦੀ ਤੇ ਮੂੰਹ ਮੱਥੇ ਦੀ ਹਨਾ। ਤੇ ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦੇਣਾ। ਚੱਲ ਬਾਈ ਬੰਨ ਕਰਾਂ ਇਹਨੂੰ ਵੀ। ਤੇ ਸਿੰਗਾਂ ਸੁੰਗਾਂ ਦੀ ਤੁਸੀਂ ਦੇਖ ਸਕਦੇ ਹੋਗੇ, ਸੋਹਣੀ ਆ ਕੱਟੀ। ਬਾਕੀ ਡਿਟੇਲ ਲੈ ਕੇ ਦਿੰਦੇ ਆ। ਸੂਣ ਵਾਲੀ ਹੈਗੀ, 5-7 ਦਿਨਾਂ ਦੀ ਕੱਚੀ ਹੈਗੀ। ਥਣ ਹਵਾਨਾ ਆਪਾਂ ਤੁਹਾਨੂੰ ਕਿਰਾਂ ਕੋਲੋਂ ਚੈੱਕ ਕਰਾਉਣਾ ਵੀ ਆਰਡਰ ਆਰਡਰ ਕਿਵੇਂ ਬਣਾਉਂਦੀ ਹੈਗੀ। ਤੇ ਦੇਖ ਸਕਦੇ ਹੋ ਤੁਸੀਂ ਇੱਧਰੋਂ ਹਨਾ। ਬਾਕੀ ਬਾਈ ਆਹ ਕੱਟੀ ਦੀ ਗੱਲ ਕਰੀਏ, ਇਹਦੀ ਕੀ ਡਿਟੇਲ ਆ ਗਈ?
ਇਹਦਾ ਵੀ 80,000 ਵੀਰੇ।
ਮੁੱਲ 80,000 ਕਰ ਦਿੰਦਾ ਵੀ। ਪਹਿਲੇ ਸੂਏ ਸੂਣਾ ਇਹਨੇ?
ਪਹਿਲੇ ਸੂਣਾ।
ਕਹਿ ਕੇ ਦਿਨ ਲੈ ਜੂਗੀ?
ਕੱਢ ਵੀ ਹਫਤਾ ਵਾਲੇ ਕੱਢ ਸਕਦੀ ਆ।
ਹਫਤਾ। ਤੇ ਦੁੱਧ ਦੱਧ ਦੀ ਬਾਈ ਕੀ ਉਮੀਦ ਰਹੂ ਇਹਦਾ?
ਦੁੱਧ ਕੱਢੂਗੀ ਬਾਈ 13 12 13 ਲੀਟਰ ਦਾ ਆਰਾਮ ਨਾਲ।
ਠੀਕ ਆ। ਮਾਂ ਮੂੰਹ ਦਾ ਦੁੱਧ ਕਿੰਨਾ ਕਰ?
ਵਧੀਆ ਰਿਜ਼ਲਟ ਪੂਰਾ ਤਕੜਾ ਸੀ।
ਠੀਕ ਆ।
19 ਲੀਟਰ ਦੀ ਮਾਲਕ ਦੀ ਇਹਦੀ ਮਾਂ।
ਠੀਕ ਆ, 18 19 ਕਿਲੋ ਦੀ।
ਹਾਂ ਬਸ।
ਠੀਕ।
ਸਲਾਂਗੜੇ ਥਣ ਜ਼ਰੂਰ ਨੇ ਦੋਏ।
ਠੀਕ ਆ, ਠੀਕ ਆ। ਸਲਾਂਗੜੇ ਆ ਨਾ ਥਣ।
ਹਾਂ ਹਾਂ।
ਠੀਕ ਆ। ਬਾਕੀ ਫੋਨ ਤੇ ਗੱਲਬਾਤ ਹੋ ਜੂ ਹਨਾ।
ਹਾਂ ਹਾਂ।
ਠੀਕ ਆ। ਨੰਬਰ ਇੱਕ ਵਾਰੀ ਹੋਰ ਬੋਲ ਦਿਓ ਬਾਈ।
94649।
94649।
79576।
79576। ਪਿੰਡ ਕਿਹੜਾ ਸਹੀ?
ਖੀਵਾ ਮੀਹਾਂ ਸਿੰਘ ਵਾਲਾ ਜ਼ਿਲ੍ਹਾ।
ਖੀਵਾ ਮੀਹਾਂ ਸਿੰਘ ਵਾਲਾ, ਜ਼ਿਲ੍ਹਾ ਮਾਨਸਾ। ਲੈ ਵੀ ਤੁਸੀਂ ਬਾਈ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ। ਇੱਕ ਝੋਟੀ ਆ ਬਾਈਆਂ ਕੋਲੇ ਤੇ ਇੱਕ ਆਹ ਗਾਂ ਆ ਗਈ। ਜੇ ਕਿਸੇ ਭਰਾ ਨੇ ਵਪਾਰ ਦਾ ਕੰਮ ਆ ਬਾਈ, ਘਰੇ ਕਿੰਨੇ ਕੁ ਪਸ਼ੂ ਹੁੰਦੇ ਆਪਣੇ ਕੋਲੇ?
ਬਸ ਦੋ ਚਾਰ, ਇੱਕ ਦੋ ਦੋ ਹੀ ਲੈਨੇ ਆ
ਠੀਕ ਆ, ਠੀਕ ਆ। ਛੋਟੇ ਪੱਧਰ ਦਾ ਵਪਾਰ ਕਰਦੇ ਆ ਜੇ। ਠੀਕ ਆ। ਤੁਹਾਨੂੰ ਇੱਕ ਆਪਾਂ ਪਹਿਲੇ ਸੂਏ ਦੀ ਝੋਟੀ ਤੋਰ ਕੇ ਦਿਖਾਉਂਦੇ ਆ। ਬਾਈ ਦੇ ਦੱਸਣ ਮੁਤਾਬਕ ਬਾਈ ਕਹਿੰਦਾ ਪਹਿਲੇ ਸੂਏ ਆ ਗਈ, ਪਹਿਲੇ ਸੂਏ ਸੂਈ ਹੋਈ ਆ, ਬੱਚਾ ਮਗਰ। ਬਾਕੀ ਆਪਾਂ ਡਿਟੇਲ ਆਪਾਂ ਬਾਈ ਤੋਂ ਲਵਾਂਗੇ ਸਾਰੀ। ਪਹਿਲਾਂ ਤੁਸੀਂ ਤੁਰਦੇ ਚੈੱਕ ਕਰ ਲਿਓ ਪਿੱਠ ਪੁੜੇ ਦੀ ਹਨਾ। ਤੇ ਬਾਕੀ ਇਹਦੇ ਆਰਡਰ ਆਰਡਰ ਤੁਹਾਨੂੰ ਆਪਾਂ ਦਿਖਾ ਦਾਂਗੇ। ਬਾਕੀ ਇਹਦੇ ਲੱਗਦੀ ਪਹਿਲੇ ਸੂਏ ਦਾ, ਕਿਉਂਕਿ ਥਣ ਜਿਹੜੇ ਛੋਟੇ ਛੋਟੇ ਆ, ਚਾਰੇ ਥਣ ਇੱਕੋ ਜਿਹਾ। ਬਾਕੀ ਆਪਾਂ ਖੜੀ ਦੇ ਚੈੱਕ ਆਊਟ ਕਰਾ ਦਾਂਗੇ ਤੁਹਾਨੂੰ ਥਣ ਹਵਾਨਾ ਹਨਾ। ਤੇ ਪਹਿਲੇ ਸੂਈ ਆ, ਕਿਉਂਕਿ ਥਣ ਜਿਹੜੇ ਛੋਟੇ ਛੋਟੇ ਆ ਥਣ ਤੁਸੀਂ ਦੇਖ ਸਕਦੇ ਆ, ਚਾਰੇ ਥਣ ਇੱਕੋ ਜਿਹੇ ਹੈਗੇ। ਦੇਖ ਸਕਦੇ ਤੁਸੀਂ ਇੱਧਰੋਂ ਬੈਕ ਸਾਈਡ ਤੋਂ ਹਨਾ।
ਐ ਚਾਰੇ ਥਣਾਂ ਦਾ ਸਾਈਜ਼ ਬਹੁਤ ਸੋਹਣਾ ਹੈਗਾ ਝੋਟੀ ਨੇ ਬਣਾਇਆ ਹੋਇਆ। ਦੇਖੋ ਇਧਰੋਂ ਸਾਈਡ ਤੋਂ। ਤੇ ਬਾਕੀ ਰੇ ਤਾਜੀ ਸੂਈ ਆ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆਂ, ਡਿਟੇਲ ਲੈ ਕੇ ਦਿੰਦੇ ਆ। ਜੇ ਕਿਸੇ ਭਰਾ ਨੇ ਲੈਣੀ ਹੋਈ ਤਾਂ ਬਾਈ ਨਾਲ ਸੰਪਰਕ ਕਰ ਲਿਓ। ਮਗਰ ਬੱਚਾ ਵੀ ਆ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਨਾਮ ਆ ਬਾਈ ਆਪਣਾ?
ਇਕਬਾਲ ਖਾਨ ਜੀ।
ਇਕਬਾਲ ਖਾਨ। ਕਿਹੜੇ ਕਿੱਥੋਂ ਆ ਤੁਸੀਂ?
ਫਤਿਹਗੜ੍ਹ ਸੰਨਾ ਤੋਂ ਜੀ।
ਫਤਿਹਗੜ੍ਹ ਸੰਨਾ ਤੋਂ ਆਏ ਹੋ, ਜ਼ਿਲ੍ਹਾ ਬਰਨਾਲਾ ਪੈਂਦਾ?
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ, ਪਹਿਲੇ ਸੂਏ ਝੋਟੀ ਇਹ?
ਹਾਂਜੀ ਹਾਂਜੀ ਹਾਂਜੀ।
ਠੀਕ ਆ। ਕਹਿ ਕੇ ਦਿਨ ਹੋ ਗਏ ਸੂਈ ਨੂੰ?
15 ਦਿਨ ਹੋ ਗਏ ਜੀ ਅੱਜ।
15 ਦਿਨ ਹੋ ਗਏ।
ਹਾਂਜੀ।
ਠੀਕ ਆ। ਬੱਚਾ ਮਗਰ ਕੀ ਆ, ਕੱਟਾ?
ਕੱਟਾ ਗਈ।
ਠੀਕ ਆ। ਤੇ ਬਾਈ ਦੁੱਧ ਦੀ ਗੱਲ ਕਰੀਏ, ਦੁੱਧ ਕਿੰਨਾ ਕੁ ਫਿਰ ਪਹਿਲੇ ਸੂਏ?
ਦੁੱਧ 12 ਲੀਟਰ ਤਿਆਰ ਹੈ ਜੀ।
ਹੁਣ 12 ਲੀਟਰ ਰੈਡੀ ਆ ਜਮਾ।
ਹਾਂਜੀ ਹਾਂਜੀ।
ਠੀਕ ਆ। ਵਧੂ 2-4 ਕਿਲੋ ਹੋਰ ਕੇ?
ਖੁਰਾਕ ਦਾ ਜੀ।
ਖੁਰਾਕ ਤੇ ਆ, ਮੰਨ ਲਓ ਜਿਹੋ ਜਿਹੀ ਖੁਰਾਕ, ਮੰਨ ਲਓ 12 ਕਿਲੋ ਹੈਗਾ, ਜੇ ਚੰਗੀ ਖੁਰਾਕ ਪਾ ਦੂਗਾ ਵੀ 13-14 ਲੀਟਰ ਕਰ ਜੂਗੀ।
ਹਾਂ। ਹਾਂਜੀ ਹਾਂਜੀ ਹਾਂਜੀ।
ਠੀਕ ਆ। ਤੇ ਬਾਈ ਰੇਟ ਦੀ ਗੱਲ ਕਰੀਏ, ਰੇਟ ਕਿੰਨਾ ਰੱਖਤਾ ਫਿਰ ਇਹਦਾ?
ਰੇਟ ਇਹਦਾ 1.40 ਕਰਿਆ ਜੀ।
1,40,000।
ਹਾਂਜੀ।
ਦੇਣ ਲੈਣ ਕਿੱਥੋਂ ਤੱਕ ਕਰੇਗਾ?
ਦੇਣ ਲੈਣ ਕਰ ਦਾਂਗੇ ਜੀ, ਕੋਈ ਨਹੀਂ ਉਹਦੀ ਮੌਕੇ ਤੇ।
ਮੌਕੇ ਤੇ ਮਾਨਤਾਨ ਹੋ ਜੂ। ਵਪਾਰ ਕਰ ਦਿਓਗੇ?
ਨਾ ਨਾ ਜੀ, ਘਰ ਦੀ ਹੈ।
ਘਰ ਦੀ ਮੱਝ ਹੈਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਲੈ ਵੀ ਫਤਿਹਗੜ੍ਹ ਸੰਨਾ ਤੋਂ ਬਾਈ ਆਇਆਗਾ, ਧਨੌਲੇ ਕੋਲੇ ਰਹਿ ਜਾਂਦਾ ਹਨਾ, ਜਿੱਥੇ ਮੰਡੀ ਲੱਗਦੀ ਆ, ਬਰਨਾਲਾ ਜ਼ਿਲ੍ਹਾ ਗਾ।
ਹਾਂਜੀ ਹਾਂਜੀ ਹਾਂਜੀ। ਹਾਂਜੀ ਬਾਈ ਜੀ।
ਤੇ ਪਹਿਲੇ ਸੂਏ ਘਰ ਦੀ ਝੋਟੀ ਹੈਗੀ ਤੇ 12 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ ਜਮਾ। ਤੇ ਥਣਾਂ ਥੁਣਾ ਦੀ ਬਹੁਤ ਸਾਫ਼ ਆ ਗਈ, ਦੇਖੀ ਆਪਾਂ ਹਨਾ। ਤੇ ਬਾਕੀ ਤੁਹਾਨੂੰ ਮੋਬਾਈਲ ਤੇ ਉਨੀ ਦਿਖਦੀ ਨਹੀਂ ਹੋਣੀ। ਤੇ ਬਾਕੀ ਦੇ ਥਣਾਂ ਥੁਣਾ ਦੀ ਸਾਫ਼ ਆ ਗਈ, ਵਧੀਆ ਦੇਖ ਸਕਦੇ ਹੋ ਥਣ ਹਵਾਨਾ, ਐ ਚਾਰੇ ਥਣ ਇੱਕੋ ਜਿਹੇ ਹੈਗੇ। ਤੇ ਬਾਕੀ ਇਹਦੇ ਸਾਈਜ਼ ਵੀ ਸੋਹਣਾ ਥਣਾਂ ਦਾ ਹਨਾ, ਇਧਰੋਂ ਸਾਈਡ ਤੋਂ ਵੀ ਦੇਖ ਸਕਦੇ ਤੁਸੀਂ। ਤੇ ਬਾਈ ਨੰਬਰ ਬੋਲ ਦੇ ਇੱਕ ਵਾਰੀ ਆਪਣਾ।
85919 25 7 25713।
85919 25713।
ਹਾਂਜੀ।
ਠੀਕ ਆ। ਲੈ ਵੀ ਬਾਈ ਦਾ ਪਿੰਡ ਫਤਿਹਗੜ੍ਹ ਸੰਨਾ ਗਾ, ਰੇਟ 1.40 ਮੰਗਦਾ। ਬਾਕੀ ਬਾਈ ਕਹਿੰਦਾ ਮੌਕੇ ਤੇ ਆਪਾਂ ਮਾਨਤਾਨ ਕਰਾਂਗੇ। ਥਣ ਹਵਾਨੇ ਦੀ ਬਹੁਤ ਸਾਫ਼ ਆ ਗਈ ਮੱਝ, ਤੁਸੀਂ ਦੇਖ ਸਕਦੇ ਹੋ ਨਾ, ਸਾਇਜ਼ ਸੂਜ਼ ਸੋਹਣਾ ਥਣਾਂ ਦਾ। ਬਾਕੀ ਤੁਸੀਂ ਬਾਈ ਨਾਲ ਸੰਪਰਕ ਕਰਕੇ ਜਿਹੜੀ ਝੋਟੀ ਦੇ ਚਾਹਵਾਨ ਜੇ ਕਿਸੇ ਨੇ ਖਰੀਦਣੀ ਆ ਤਾਂ ਸੰਪਰਕ ਕਰਕੇ ਬਾਈ ਨਾਲ ਤੁਸੀਂ ਜਿਹੜੀ ਝੋਟੀ ਆ ਖਰੀਦ ਸਕਦੇ ਹੋ। ਇੱਕ ਤੁਹਾਨੂੰ ਆਪਾਂ ਹੋਰ ਝੋਟੀ ਜਿਹੜੀ ਤੋਰ ਕੇ ਦਿਖਾਉਣੇ ਆ ਬਾਈਆਂ ਦੀ ਹਨਾ। ਤੇ ਪਹਿਲਾਂ ਤੁਸੀਂ ਖੜੀ ਨੂੰ ਚੈੱਕ ਆਊਟ ਕਰ ਲਿਓ, ਬਾਕੀ ਆਪਾਂ ਡਿਟੇਲ ਲੈ ਕੇ ਦੇਵਾਂਗੇ। ਥਣ ਹਵਾਨਾ ਜਿਹੜਾ ਇਧਰੋਂ ਸਾਈਡ ਤੋਂ ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਕੀ ਤੋਰ ਕੇ ਦਿਖਾਉਣਾ, ਸਿੰਗਾਂ ਸੁੰਗਾਂ ਦੀਆਂ ਕੁੰਡੀ ਹੈਗੀ, ਮੂੰਹ ਮੱਥੇ ਤੁਸੀਂ ਫੇਸ ਕੁਆਲਿਟੀ ਜਿਹੜੀ ਝੋਟੀ ਦੇਖ ਸਕਦੇ ਹੋ ਹਨਾ। ਬਾਕੀ ਇਹਦੇ ਲੰਮੇ ਮੂੰਹ ਵਾਲੀ ਜਮਾ ਮੋਹਰਾ ਚ ਕਹਿੰਦੇ ਆ, ਮੋਹਰਾ ਨਸਲ ਦੀ ਆ। ਤੇ ਬਾਕੀ ਇਹਦੇ ਤੁਸੀਂ ਪਿੱਠ ਪੁੜਾ ਆਪਾਂ ਤੁਹਾਨੂੰ ਕਿਹੜਾ ਖੜੀ ਦਾ ਚੈੱਕ ਕਰਾਣਾ, ਫਿਰ ਤੋਰ ਕੇ ਵੀ ਦਿਖਾਵਾਂਗੇ। ਡਿਟੇਲ ਆਪਾਂ ਤੁਹਾਨੂੰ ਸਾਰੀ ਬਾਈਆਂ ਤੋਂ ਜਿਹੜੀ ਲੈ ਕੇ ਦੇਵਾਂਗੇ, ਦੇ ਸਕਦੇ ਤੁਸੀਂ। ਲੈ ਵੀ ਦੋਸਤੋ ਆਹ ਝੋਟੀ ਆ, ਤੁਰਦੀ ਨੂੰ ਚੈੱਕ ਕਰ ਲਿਓ। ਥਣ ਹਵਾਨਾ ਇਧਰੋਂ ਸਾਈਡ ਤੋਂ ਦੇਖ ਸਕਦੇ ਹੋ। ਬਾਕੀ ਆਪਾਂ ਡਿਟੇਲ ਬਾਈ ਤੋਂ ਲੈ ਕੇ ਦੇਵਾਂਗੇ। ਪਿੱਠ ਪੁੜੇ ਦੀ ਬਹੁਤ ਸੋਹਣੀ ਆ, ਬੋਡੀ ਸਟਰਕਚਰ ਦੀ ਵੀ ਚੰਗੀ ਆ ਹਨਾ। ਬਾਕੀ ਆਜੋ ਬਾਈ ਨਾਲ ਕਰਦੇ ਆ ਗੱਲਬਾਤ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਦੁੱਧ ਹੈਗਾ ਤੇ ਕਿੱਥੋਂ ਤੱਕ ਛੱਡੂ, ਨੰਬਰ ਵੀ ਲੈ ਕੇ ਦੇਵਾਂ। ਆ ਜਾ ਬਾਈ ਬੰਨ ਦੇ ਕਰਾਂ। ਚੰਗੀ ਆ ਝੋਟੀ, ਮੂੰਹ ਮੱਥੇ ਦੀ ਤੇ ਫੇਸ ਕੁਆਲਿਟੀ ਦੀ ਸੋਹਣੀ ਹੈਗੀ ਝੋਟੀ, ਜੋ ਮੈਂ ਪੂਰੀ ਬਣਦੀ ਦੰਦੀ ਆ। ਪਿੱਠ ਪੁੜੇ ਦੀ ਵੀ ਚੰਗੀ ਆ, ਆਰਡਰ ਆਰਡਰ ਵੀ ਬਹੁਤ ਸੋਹਣਾ ਲੱਗਿਆ ਹੋਇਆ। ਤੁਸੀਂ ਇਧਰੋਂ ਸਾਈਡ ਤੋਂ ਵੀ ਦੇਖ ਸਕਦੇ ਹੋ, ਬਾਕੀ ਮਗਰ ਸਾਈਡ ਤੋਂ ਵੀ ਦੇਖ ਸਕਦੇ ਹੋ। ਬਾਕੀ ਬਾਈ ਨਾਲ ਆਜੋ ਕਰਦੇ ਆ ਗੱਲਬਾਤ ਤੇ ਡਿਟੇਲ ਲੈ ਕੇ ਦੇਣਾ ਤੁਹਾਨੂੰ ਆਹ ਝੋਟੀ ਦੀ ਆਪਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਕੀ ਨਾਮ ਆ ਬਾਈ?
ਬਾਈ ਪ੍ਰੀਤ।
ਕਿਹੜਾ ਪਿੰਡ ਆ ਬਾਈ ਪ੍ਰੀਤ?
ਪਿੰਡ ਰਾਮਨਗਰ,
ਰਾਮਨਗਰ, ਜ਼ਿਲ੍ਹਾ ਬਠਿੰਡਾ।
ਜ਼ਿਲ੍ਹਾ ਬਠਿੰਡਾ।
ਠੀਕ ਆ। ਮਾਲਾ ਮੌੜ ਰਾਮਪੁਰਾ ਰੋਡ ਤੇ ਹੀ ਰਹਿ ਗਿਆ ਹਨਾ।
ਹਾਂ, ਮੌੜ ਰਾਮਪੁਰਾ ਰੋਡ ਤੇ।
ਠੀਕ ਆ। ਵਪਾਰ ਦਾ ਕੰਮ ਆ ਕਿ ਘਰ ਦੀ ਆਪਣੀ?
ਘਰ ਦੀ ਹੈ ਬਈ ਆਪਣੀ।
ਘਰ ਦੀ ਝੋਟੀ ਆ।
ਹਾਂ, ਇਹ ਦੂਜੇ ਸੂਏ ਹੈ ਬਈ।
ਕਿੰਨੇ ਸੂਈ ਸੂਈ ਆ? ਦੂਜੇ ਸੂਏ। ਕਹਿ ਕੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ ਹੋਣਗੇ 20 ਕੁ ਦਿਨ।
20 ਕੁ ਦਿਨ। ਬੱਚਾ ਕਿਹੜਾ ਹੈਗਾ ਮਗਰ?
ਬੱਚਾ
ਆ ਖੜਾ ਬੱਚਾ। ਠੀਕ ਆ। ਕੱਟਾ ਕਿ ਕੱਟੀ ਆ? ਕੱਟਾ ਹਨਾ, ਕੱਟਾ।
ਕੱਟਾ।
ਠੀਕ ਆ। ਬਾਈ ਦੁੱਧ ਦੀ ਗੱਲ ਕਰੀਏ, ਦੁੱਧ ਫਿਰ ਕਿੰਨਾ ਕਾ? 20 ਦਿਨ ਹੋ ਗਏ ਸੂਈ ਨੂੰ, ਕਿੰਨਾ ਟਾਈਮ ਚੋਣੇ ਆ ਤੁਸੀਂ ਹੁਣ?
ਕਿੰਨਾ ਦੁੱਧ?
14 ਲੀਟਰ ਹੈ।
14 ਕਿਲੋ, ਠੀਕ ਆ। ਜੇ ਮੰਨ ਲਓ ਵੀ ਤਸੱਲੀ ਨਾਲ ਅਗਲੇ ਨੇ ਚਵਾ ਕੇ ਜਾਣੀ, ਉਹ 14 ਕਿਲੋ ਚਵਾ ਦੋਗੇ?
ਹਾਂ।
ਠੀਕ ਆ। ਤੇ ਬਾਈ ਕੀ ਰੇਟ ਕਰਦੇ ਹੋ ਇਹਦਾ?
ਇਹ 95,000 ਹੈ।
95,000 ਆ। ਲੈਣ ਦੇਣ ਕਿੱਥੋਂ ਤੱਕ ਹੋ ਜੂ?
ਲੈਣ ਦੇ 90 ਤੱਕ ਹੋ ਜੂ।
90 ਤੱਕ। ਬਾਕੀ ਫੋਨ ਤੇ ਗੱਲਬਾਤ ਹੋ ਜੂ ਨਾ।
ਹਾਂ, ਨੰਬਰ 84 277 35804।
ਨੰਬਰ ਬੋਲ ਦੇ ਇੱਕ ਵਾਰੀ। 84 277 35804।
ਹਾਂ।
ਪਿੰਡ ਰਾਮਨਗਰ, ਜ਼ਿਲ੍ਹਾ ਬਠਿੰਡਾ, ਮੌੜ ਰਾਮਪੁਰਾ ਦੇ ਪਿੰਡ ਰਹਿ ਜਾਂਦਾ, ਮੌੜਾਂ ਦੇ ਕੋਲ ਹੀ ਰਹਿ ਜਾਂਦਾ ਬਾਈ ਦਾ ਪਿੰਡ। 14 ਕਿਲੋ ਬਾਈ ਕਹਿੰਦਾ ਦੁੱਧ ਆ, ਥਣ ਹਵਾਨਾ ਤੁਸੀਂ ਦੇ ਸਕਦੇ ਹੋ। ਬਾਕੀ ਤੁਸੀਂ ਫੋਨ ਤੇ ਬਾਈ ਨਾਲ ਜਿਹੜੀ ਗੱਲਬਾਤ ਕਰ ਸਕਦੇ ਹੋ। ਝੋਟੀ ਚੰਗੀ ਆ, ਕੱਦ ਕਾਠ ਦੀ, ਘਰ ਦੀ ਝੋਟੀ ਹੈਗੀ। ਜੇ ਕਿਸੇ ਭਰਾ ਨੇ ਲੈਣੀ ਆ ਤਾਂ ਬਾਈ ਨਾਲ ਜ਼ਰੂਰ ਸੰਪਰਕ ਤੁਸੀਂ ਕਰਿਓ। ਜਾਇਜ਼ ਜੇ ਮੁੱਲ ਦੀ ਪੂਰੀ ਆਪਾਂ ਮੱਝ ਤੋਰ ਕੇ ਦਿਖਾਉਣਾ ਤੁਹਾਨੂੰ ਹਨਾ। ਤੇ ਬਾਕੀ ਬਾਈ ਨਾਲ ਕਰਾਂਗੇ ਗੱਲਬਾਤ ਆਪਾਂ, ਡਿਟੇਲ ਲੈ ਕੇ ਦੇਵਾਂਗੇ ਕਿੰਨਾ ਦੁੱਧ ਆ, ਕੀ ਮਾਲ ਮੁੱਲ ਕਰਦਾ, ਕਿੱਥੋਂ ਤੱਕ ਦਊਗਾ। ਠੀਕ ਆਹ ਦੇਖ ਸਕਦੇ ਤੁਸੀਂ ਬੂਰੀ। ਕਈ ਵਾਰੀ ਕਿਸੇ ਭਰਾ ਨੇ ਗਰਮੀਆਂ ਸਟਾਰਟ ਹੋ ਗਈਆਂ ਨਾ, ਘੱਟ ਰੇਟ ਦੇ ਪਸ਼ੂ ਲੈਣੇ ਦਾ ਵੀ ਦੁੱਧ ਜਾਂ ਪੀਣ ਵਾਸਤੇ ਹਨਾ, ਵੀ ਚੱਲ ਡੰਗ ਜਿਹਾ ਲੈ ਜਾਊਗਾ, ਉਹਦੇ ਵਾਸਤੇ ਆਪਾਂ ਤੁਹਾਨੂੰ ਆਹ ਮੱਝ ਦਿਖਾਉਣੇ ਆ ਇੱਕ, ਤੇ ਦੇਖ ਸਕਦੇ ਤੁਸੀਂ ਹਨਾ। ਬਾਕੀ ਆਜੋ ਬਾਈ ਨਾਲ ਆਪਾਂ ਕਰਦੇ ਹਾਂ ਗੱਲਬਾਤ ਤੇ ਨੰਬਰ ਲੈ ਕੇ ਦੇਵਾਂਗੇ ਤੁਹਾਨੂੰ। ਸਾਰੀ ਗੱਲਬਾਤ ਬਾਈ ਨਾਲ ਕਰਾਂਗੇ ਵੀ ਮੁੱਲ ਵੀ ਪੁੱਛ ਕੇ ਦੱਸਾਂਗੇ ਤੇ ਦੁੱਧ ਵੀ ਪੁੱਛ ਕੇ ਦੱਸਾਂਗੇ। ਸਾਰੀ ਗੱਲਬਾਤ ਆਪਾਂ ਡਿਟੇਲ ਬਾਈ ਤੋਂ ਲੈਂਦੇ ਹਾਂ। ਆਹ ਬੂਰੀ ਮੱਝ ਆ। ਆਈ ਬਾਈ ਮਾੜਾ ਜਿਹਾ। ਬਾਈ ਸਤਿ ਸ੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਆ ਬਾਈ ਦਾ?
ਕੋਟ ਧਰਮੂ ਪਿੰਡ ਹੈ ਜੀ।
ਕੋਟ ਧਰਮੂ, ਜ਼ਿਲ੍ਹਾ ਮਾਨਸਾ।
ਹਾਂਜੀ, ਜ਼ਿਲ੍ਹਾ ਮਾਨਸਾ।
ਠੀਕ ਆ ਬਾਈ, ਇਹ ਮੱਝ ਕਿਵੇਂ ਸੂਈ ਸੂਈ ਆਪਣੀ?
ਮੱਝ ਇਹ ਤੀਜੇ ਸੂਏ ਸੂਈ ਹੈ ਜੀ।
ਤੀਜੇ ਸੂਈ। ਮਗਰ ਬੱਚਾ ਕੀ ਹੈ, ਕੱਟੀ?
ਕੱਟੀ ਹੈ ਜੀ।
ਠੀਕ ਆ। ਦੁੱਧ ਦੀ ਗੱਲ ਕਰੀਏ ਬਾਈ, ਦੁੱਧ ਕਿੰਨਾ ਕਾ?
ਦੁੱਧ ਇਹਨੇ ਬਾਈ 10 ਕਿਲੋ ਦਿੱਤਾ ਐਵੇਂ ਗੱਪ ਮਾਰੇ ਕੋਈ।
ਠੀਕ ਆ। ਕਾਹ ਦਿਨ ਹੋ ਗਏ ਸੂਈ ਨੂੰ ਇਹਨੂੰ? ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਸੂਈ 2.5 ਮਹੀਨੇ ਹੋ ਗਏ ਬਈ।
2.5 ਮਹੀਨੇ। ਹੁਣ ਕਿੰਨਾ ਦੁੱਧ ਆ ਇਹ ਥੱਲੇ?
ਹੁਣ 8 ਕਿਲੋ ਦੁੱਧ ਹੈ ਬਾਈ।
8 ਕਿਲੋ ਆ। ਠੀਕ ਆ। ਤੇ ਗੱਭਣ ਤਾਂ ਹੋਈ ਨਹੀਂ ਹੋਣੀ ਹਨਾ ਹਜੇ ਫਿਰ?
ਨਾ, ਗੱਭਣ ਕਿਰਾਂ ਤਾਰਾਂ ਦੇਗੀ ਬਈ, ਮਰਾਈ ਨਹੀਂ।
ਠੀਕ ਆ, ਨਹੀਂ ਨਹੀਂ, ਠੀਕ ਆ, ਠੀਕ ਆ। ਤੇ ਬਾਈ ਰੇਟ ਦੀ ਗੱਲ ਕਰੀਏ, ਰੇਟ ਕਿੰਨਾ?
ਰੇਟ ਆ 70,000 ਜੀ।
70,000। ਲੈਣ ਦੇਣਾ?
65,000 ਦੀ ਦੇ।
65,000। ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਨੰਬਰ 81465 ਜੀ।
81465 50074।
50074 ਜੀ।
ਠੀਕ ਆ। ਪਿੰਡ ਬਾਈ ਦਾ ਕੋਟ ਧਰਮੂ ਆ। ਬਾਕੀ ਦੇ 65 ਦੀ ਬਾਈ ਕਹਿੰਦਾ ਦੇ ਦਾਂਗੇ। ਬਾਕੀ ਤੁਸੀਂ ਫੋਨ ਤੇ ਗੱਲਬਾਤ ਕਰਕੇ ਜਿਹੜੀ ਮੱਝ ਜੇ ਕਿਸੇ ਭਰਾ ਨੇ ਲੈਣੀ 8-10 ਕਿਲੋ ਦੁੱਧ ਵਾਲੀ ਹੈਗੀ, ਤਾਂ ਤੁਸੀਂ ਬਾਈ ਨਾਲ ਸੰਪਰਕ ਕਰਕੇ ਜਿਹੜੀ ਆ ਮੱਝ ਖਰੀਦ ਸਕਦੇ ਹੋ।
70,000।
ਆਪਾਂ ਬਾਈ ਕੋਲੇ ਦੋ ਮੱਝਾਂ ਗਈਆਂ ਹਨਾ, ਤੋਕੜ ਗੱਭਣ ਇੱਕ ਤਾਂ, ਤੇ ਗੱਭਣ ਵੀ ਹੈਗੀ, ਚੈੱਕ ਪਾਸ ਆ, ਮੰਨ ਲਓ 4-5 ਮਹੀਨੇ ਗੱਭਣਾ। ਤੇ ਇੱਕ ਆਹ ਝੋਟੀ ਆ ਬਾਈ ਕੋਲੇ ਜਿਹੜੀ ਤੋਕੜ ਆ ਗਈ। ਪਹਿਲਾਂ ਤੁਸੀਂ ਤੋਕੜ ਗੱਭਣ ਨੂੰ ਚੈੱਕ ਕਰ ਲਿਓ ਤੁਰਦੀ ਨੂੰ, ਤੇ ਬਾਕੀ ਡਿਟੇਲ ਆਪਾਂ ਬਾਈ ਤੋਂ ਲੈ ਕੇ ਦੇਵਾਂ ਤੁਹਾਨੂੰ ਸਾਰੀ ਵੀ ਕੀ ਮਾਲ ਮੁੱਲ ਕਰਦਾ, ਕਿੰਨਾ ਕਿੰਨਾ ਦੁੱਧ ਹੈਗਾ। ਸਾਰੀ ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂ। ਪਹਿਲੇ ਨੰਬਰ ਇਹਨੂੰ ਤੁਰਦੀ ਨੂੰ ਚੈੱਕ ਕਰ ਲਿਓ। ਬੰਨ ਦੇ ਬਾਈ ਕਰਾ, ਦੋਨਾਂ ਦੇ ਇਕੱਠੀਆਂ ਡਿਟੇਲ ਲੈ ਲਾਂਗੇ। ਤੇ ਜੇ ਕੱਦ ਦੀ ਗੱਲ ਕਰੀਏ ਆਪਾਂ, ਦੋਨਾਂ ਦਾ ਕੱਦ ਬਹੁਤ ਹੈਗਾ। ਆਹ ਦੇਖੋ ਤੁਸੀਂ, ਪਿੱਠ ਪੁੜੇ ਦੀ ਖੜਮੀ ਆ ਮੱਝ ਆ ਝੋਟੀ ਆਹ, ਤੇ ਬਾਕੀ ਇਹਦੇ ਉਹ ਵੀ ਚੰਗੀ ਆ ਹਨਾ, ਉਹ ਨਰੋਈ ਡਾਢੀ ਪੂਰੀ ਵਧੀਆ ਗਈ। ਤੇ ਬਾਕੀ ਆਪਾਂ ਡਿਟੇਲ ਬਾਈ ਤੋਂ ਲੈਂਦੇ ਆ, ਸਾਰੀ ਗੱਲਬਾਤ ਬਾਈ ਨਾਲ ਕਰ ਦਿਆਂਗੇ। ਆਹ ਦੇਖ ਸਕਦੇ ਹੋ ਤੁਸੀਂ ਦੋਨਾਂ ਦੀ ਫੇਸ ਕੁਆਲਿਟੀ, ਬਾਡੀ ਬਣਤਰ ਤੁਸੀਂ ਦੇਖ ਸਕਦੇ ਹੋ ਹਨਾ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲਬਾਤ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ। ਸਤਿ ਸ੍ਰੀ ਅਕਾਲ।
ਬਾਈ ਜੀ ਆਪਣਾ ਨਾਮ ਦੱਸ ਦਿਓ।
ਆਪਣਾ ਨਾਮ ਬਲਜੀਤ ਸਿੰਘ ਹੈ ਜੀ।
ਪਿੰਡ ਅਗਲੀਆ, ਜ਼ਿਲ੍ਹਾ ਮਾਨਸਾ।
ਪਿੰਡ ਅਕਲੀਆ, ਹਾਂ, ਜ਼ਿਲ੍ਹਾ ਮਾਨਸਾ।
ਠੀਕ ਆ। ਮਾਨਸਾ ਬਰਨਾਲਾ ਰੋਡ ਦੇ ਉੱਤੇ ਪਿੰਡ ਰਹਿ ਜਾਂਦਾ ਜੋਗੇ ਰੱਲੇ ਕੋਲੇ ਹਨਾ।
ਹਾਂ, 25 ਕਿਲੋਮੀਟਰ ਸਾਨੂੰ ਰਹਿ ਜਾਂਦਾ ਮਾਨਸਾ, 25 ਬਰਨਾਲਾ।
ਠੀਕ ਆ, ਵਿਚਾਲੇ ਰੋਡ ਦੇ ਉੱਤੇ ਹੀ ਪਿੰਡ ਆ ਗਿਆ, ਉਹ ਉੱਤੇ ਹੀ ਘਰ ਆਪਣਾ।
ਬੱਸ ਸਟੈਂਡ ਦੇ ਉੱਤੇ ਹੀ ਘਰ ਆਪਣਾ।
ਤੇ ਬਾਈ ਗੱਲ ਕਰੀਏ ਹੁਣ ਜਿਹੜੀ ਆਪਾਂ ਆਹ ਮੱਝ ਝੋਟੀ ਤੋਰੀ ਹੈਗੀ, ਇਹ ਤੋਕੜ ਗੱਭਣ ਹੈਗੀ?
ਹਾਂ, ਇਹ ਗੱਭਣ ਪੰਜਵਾਂ ਮਹੀਨਾ ਲੱਗ ਜੂ ਆਹ 1 ਤਰੀਕ ਤੋਂ ਸਮਝ ਹੁਣ ਚਾਰ ਪੂਰੇ ਹੋ ਜਾਣਗੇ, ਤੀਜੇ ਮਹੀਨੇ 'ਚ ਚਾਰ ਪੂਰੇ ਹੋ ਜਾਣਗੇ।
1 ਤਰੀਕ ਤੋਂ ਪੰਜਵਾਂ ਮਹੀਨਾ ਲੱਗ ਜੂ। ਚਾਰ। ਠੀਕ ਆ, ਠੀਕ ਆ, ਠੀਕ ਆ। ਤੇ ਬਾਈ ਦੁੱਧ ਦੀ ਗੱਲ ਕਰੀਏ ਫਿਰ, ਦੁੱਧ ਦਿੰਦੀ ਆ ਹੁਣ?
ਦੁੱਧ 6 ਲੀਟਰ ਤੋਂ ਬਾਹਰ ਆ ਬਾਈ।
6 ਲੀਟਰ, ਮੰਨ ਲਓ ਵੀ 6 ਲੀਟਰ ਜਾਂ 5 ਜਾਂ 6 ਲੀਟਰ ਮੰਨ ਕੇ ਜਾ ਸਕਦਾ ਹਨਾ।
ਹਾਂ ਹਾਂ,
ਠੀਕ ਆ। ਤੇ ਬਾਈ ਜਿਹੜੀ ਆ ਦੂਜੀ ਝੋਟੀ ਖੜੀ ਹੈਗੀ?
ਇਹਦੇ ਥੱਲੇ ਵੀ ਦੁੱਧ ਤਾਂ ਹੈਗਾ ਇੰਨੇ 6 ਲੀਟਰ ਹੀ ਹੈ।
ਠੀਕ ਆ।
ਬਾਕੀ ਇਹ ਗੱਭਣ ਚੈੱਕ 'ਚ ਨਹੀਂ ਆਉਂਦੀ, ਉਹ ਸਮਰੀ ਹੋਈ ਹੈ।
ਉਹ ਸਾਮਰੀ ਹੋਈ ਆ ਵੀ ਚੈੱਕ ਚ ਨਹੀਂ ਆਉਂਦੀ ਗੀ, ਖਾਲੀ ਸਮਝ ਕੇ ਦੇਵਾਂਗੇ।
ਹਾਂ, ਉਹ ਆਪਾਂ ਇਹਨੂੰ ਖਾਲੀ ਸਮਝ ਕੇ ਦੇਵਾਂਗੇ।
ਠੀਕ ਆ, ਵੀ 6 ਕਿਲੋ ਆ। ਮੰਨ ਲਾ ਵੀ ਸੂਈ ਕਿਵੇਂ ਸੂਏ ਹੋਇਆ ਪਹਿਲਾਂ?
ਹਾਂਜੀ, ਇਹ ਪਹਿਲਣ ਸੂਈ ਹੋਈ ਹੈ।
ਪਹਿਲਣ ਸੂਈ ਹੋਈ ਆ, ਹੁਣ ਦੂਜੇ ਸੂਏ ਮੰਨ ਲਾ ਵੀ ਸਾਮਰੀ ਤਾਂ ਹੈਗੀ ਆ, ਪਰ ਚੈੱਕ 'ਚ ਨਹੀਂ ਕਹਿ ਸਕਦੇ ਆਪਾਂ।
ਹਾਂ,
ਉਹ ਝੋਟੀ ਚੰਗੀ ਆ ਨਾ, ਸਿੰਗਾਂ ਸੁੰਗਾਂ ਦੀ, ਮੂੰਹ ਮੱਥੇ ਦੀ।
ਪਿੱਛੇ ਦੀ ਵਿਖਾ ਦੀ।
ਠੀਕ ਆ। ਤੇ ਬਾਈ ਗੱਲ ਕਰੀਏ ਹੁਣ ਆ ਜਿਹੜੀ ਗੱਭਣ ਹੈਗੀ, ਇਹਦਾ ਕੀ ਰੇਟ ਰੱਖਤਾ ਤੈਂ?
ਇਹਦਾ ਰੇਟ ਰੱਖਿਆ ਬਾਈ ਜੀ ਆਪਾਂ 95,000।
95,000।
ਹਾਂ
ਠੀਕ ਆ। ਬਾਕੀ ਫੋਨ ਤੇ ਗੱਲਬਾਤ ਆ, ਰੇਟ ਬਾਰੇ ਹੋ ਜੂ ਹਨਾ।
ਹਾਂ ਹਾਂ, ਉਹਦਾ ਫੋਨ ਨੰਬਰ ਦੇ
ਠੀਕ ਆ, ਨੰਬਰ ਬੋਲ ਦੇ ਇੱਕ ਵਾਰੀ ਆਪਣਾ।
ਆਪਣਾ 98720
98720
42295।
42295।
ਹਾਂ
ਤੇ ਬਾਈ ਜਿਹੜੀ ਆ ਦੂਜੀ ਝੋਟੀ ਹੈਗੀ, ਇਹਦਾ ਕੀ ਰੇਟ ਰੱਖਤਾ?
ਹਾਂ, ਇਹਦਾ ਰੇਟ ਕਰਤਾ ਆਪਾਂ 85,000 ਰੁਪਏ।
85,000।
ਹਾਂਜੀ,
ਠੀਕ ਆ। ਮਾਨ ਤਾਨ ਖੁੱਲਾ ਹੋ ਜੂ ਦੋਨਾਂ ਚੋਂ
ਮੌਕੇ ਤੇ ਮਾਨਤਾਨ ਕਰ ਦਿਆਂਗੇ ਇਹਦਾ, ਜਿਹੇ ਜੀ ਗੱਭਣ ਨਹੀਂ ਹੋਏ ਇਹਦਾ ਮਾਨਤਾਨ ਆਪਾਂ ਕੋਈ ਗੱਲ ਨਹੀਂ, ਘੱਟ ਦੇ ਦਾਂਗੇ।
ਵੀ ਖੁੱਲਾ ਹੋ ਜਾਊਗਾ। ਫੋਨ ਤੇ ਗੱਲਬਾਤ ਕਰ ਲੈਣ, ਕੋਈ ਗੱਲ ਨਹੀਂ ਹਨਾ, ਵੀ ਫੋਨ ਤੇ ਤੁਹਾਡੇ ਨਾਲ ਸੰਪਰਕ ਕਰ ਲੈਣਾ।
ਦੇ ਦਾਂਗੇ, ਦੇ ਦਾਂਗੇ।
ਠੀਕ ਆ। ਲੈ ਵੀ ਦੋਸਤੋ, ਜੇ ਕਿਸੇ ਭਰਾ ਨੇ ਇੱਕ ਤੋਕੜ ਗੱਭਣ ਗਈ, ਇੱਕ 6 ਕਿਲੋ ਦੁੱਧ ਹੁੰਦੀ ਆ, ਬਾਈ ਕਹਿੰਦਾ ਸਾਮਰੀ ਤਾਂ ਹੈਗੀ ਆ ਪਰ ਚੈੱਕ 'ਚ ਨਹੀਂ ਆਉਂਦੀ ਆਹ ਝੋਟੀ ਜਿਹੜੀ, ਤੇ ਉਹ ਗੱਭਣ ਆ ਗਈ, ਪੰਜਵਾਂ ਮਹੀਨਾ ਲੱਗ ਜੂ 1 ਤਰੀਕ ਤੋਂ। ਜੇ ਕਿਸੇ ਭਰਾ ਨੇ ਲੈਣੀ ਹੁਣ ਤਾਂ ਤੁਸੀਂ ਬਾਈ ਬਲਜੀਤ ਨਾਲ ਸੰਪਰਕ ਕਰ ਲਿਓ। ਪਿੰਡ ਅਗਲੀਆ, ਜ਼ਿਲ੍ਹਾ ਮਾਨਸਾ, ਬਰਨਾਲਾ ਮਾਨਸਾ ਰੋਡ ਤੇ ਬਾਈ ਦਾ ਜਿਹੜਾ ਪਿੰਡ ਰਹਿ ਜਾਂਦਾਗਾ। ਨੰਬਰ ਜਿਹੜਾ ਤੁਹਾਨੂੰ ਵੀਡੀਓ ਦੇ ਵਿੱਚ ਬੋਲਤਾ, ਜੇ ਕਿਸੇ ਭਰਾ ਨੇ ਲੈਣੀ ਹੁਣ ਤਾਂ ਬਾਈ ਨਾਲ ਜ਼ਰੂਰ ਤੁਸੀਂ ਸੰਪਰਕ ਜਿਹੜਾ ਕਰ ਸਕਦੇ ਹੋ।